ਬੜੀ ਵੱਡੀ ਗੱਲ ਹੈ ਕਿ ਇੱਕ ਤਾਂ ਤੁਹਾਡਾ ਬਾਰਡਰ ਦਾ ਏਰੀਆ, ਕੰਮ ਲੋਕਾਂ ਕੋਲ ਬਹੁਤਾ ਹੈ ਨਹੀਂ, ਰੁਜ਼ਗਾਰ ਨਹੀਂ ਹੈ, ਖੇਤੀਬਾੜੀ ਦਾ ਕੰਮ ਕਰਨੇ, ਜਿਵੇਂ ਮਾਤਾ ਜੀ ਨੇ ਦੱਸਿਆ ਕਿ 2 ਕਿੱਲੇ ਜ਼ਮੀਨ ਸੀ, ਉਹ ਵੀ ਇੱਕ ਘਰ ਪਾਉਣ ਲਈ, ਵਸਾਉਣ ਲਈ ਰੱਖਤੀ। ਤੇ ਮਤਲਬ ਬਾਰਡਰ ਦਾ ਹੋਣਾ ਤੁਹਾਡੇ ਲਈ ਵੀ ਇੱਕ ਸ਼ਰਾਪ ਹੈ, ਤੁਸੀਂ ਬਾਰਡਰ ਦੇ ਏਰੀਏ ਚੋਂ, ਕੋਈ ਤੁਹਾਨੂੰ ਪੁੱਛੂਗਾ ਨਹੀਂ ਆ ਕੇ।
ਬਿਲਕੁਲ, ਜਦੋਂ ਲੋਕਾਂ ਨਾਲ ਜਦੋਂ ਗੱਲਬਾਤ ਕਰਦੇ ਹੋ, ਇਹ ਗੱਲ ਸਾਫ਼ ਤੌਰ ਤੇ ਕਹਿੰਦੇ ਨੇ ਕਿ ਸਾਡੀ ਕੋਈ ਸਾਰ ਹੀ ਨਹੀਂ ਲੈਣ ਆਉਂਦਾ, ਉਹਨਾਂ ਤੇ ਜਾ ਕੇ ਨਹੀਂ ਦੇਖਦਾ। ਤੁਸੀਂ ਅਸੀਂ ਘਰ ਦੇ ਵਿੱਚ ਗਏ ਹਾਂ, ਅਸੀਂ ਘਰ ਦੇ ਹਾਲਾਤ ਦਿਖਾਏ ਨੇ, ਉਹ ਘਰ ਹੀ ਸਾਰਾ ਟੁੱਟ ਗਿਆ। ਉਹ ਮੋਟਰਾਂ ਜਿਹੜੀਆਂ ਖੇਤਾਂ ਦੇ ਵਿੱਚ ਲਗਾਈਆਂ, ਉਹ ਮੋਟਰਾਂ ਹੀ ਪਾਣੀ ਦੇ ਵਿੱਚ ਰੁੜ ਗਈਆਂ। ਤੁਹਾਨੂੰ ਇੱਕ ਹੋਰ ਹਾਲਾਤ ਦਿਖਾਣਾ ਕੁਲਵਿੰਦਰ, ਤੁਸੀਂ।
ਨਹੀਂ, ਹੈਰਾਨੀ ਵਾਲੀ ਗੱਲ ਹੈ, ਦੇਖੋ ਇੱਕ ਤਾਂ ਸੈਂਟਰ ਦੀ ਗਵਰਨਮੈਂਟ ਹੈ ਕਿ ਲੋਕਾਂ ਨੂੰ ਘਰ ਪਵਾ ਕੇ ਦੇ ਰਹੇ ਸੀ, ਹੈ ਨਾ, ਕੇਂਦਰ ਸਰਕਾਰ ਇਹ ਕਹਿੰਦੀ ਹੈ, ਐਮਪੀ ਦਾ ਆਪਦਾ ਫੰਡ ਹੁੰਦਾ, ਸਟੇਟ ਦੀ ਆਪਣੀ ਸਰਕਾਰ ਹੈ, ਤੁਹਾਡਾ ਹਲਕੇ ਦਾ ਐਮਐਲਏ ਹੈਗਾ, ਮਤਲਬ ਕਿਸੇ ਨੂੰ ਧਿਆਨ ਨਹੀਂ ਆਇਆ ਕਿ ਘਰ ਟੁੱਟਿਆ ਸੀ ਤੇ ਥੋੜੀ ਬਹੁਤੀ ਕੋਈ ਮਦਦ ਕੀਤੀ ਜਾਵੇ ਕਿਸੇ ਪਰਿਵਾਰ ਦੀ ਤੇ ਉਹਨਾਂ ਦਾ ਘਰ ਠੀਕ ਕਰਵਾਇਆ ਜਾਵੇ।
ਬਿਲਕੁਲ, ਇਹ ਮੁੱਦਾ ਜਿਹੜਾ ਆਪਾਂ ਲਗਾਤਾਰ ਚੱਕਿਆ ਔਰ ਤੁਸੀਂ ਦੇਖ ਸਕਦੇ ਹੋ ਕਿ ਐਮਪੀ ਵੀ ਹੋਵੇ ਔਰ ਇੱਥੇ ਐਮਐਲਏ ਵੀ ਹੋਣ, ਪਰ ਹੱਲ ਹੀ ਨਹੀਂ ਹੋਇਆ ਅੱਜ ਵੀ।
ਪਾਰਟੀ ਮੈਟਰ ਨਹੀਂ ਕਰਦੀ, ਪਾਰਟੀ ਮੈਟਰ ਨਹੀਂ ਕਰਦੀ। ਗੱਲ ਇਹ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੜ੍ਹਾਂ ਕਰਕੇ ਕਿੱਡਾ ਵੱਡਾ ਨੁਕਸਾਨ ਹੋਇਆ ਲੋਕਾਂ ਦਾ।
ਬਿਲਕੁਲ।
ਨਾ ਕਿਸੇ ਵੀ ਪਾਰਟੀ ਨੇ, ਭਾਵੇਂ ਕਿਸੇ ਦੀ ਸੈਂਟਰ ਦੀ ਸਰਕਾਰ ਹੈ, ਕਿਸੇ ਪਾਰਟੀ ਦਾ ਐਮਪੀ ਹੋਵੇ, ਕਿਸੇ ਦੀ ਸੂਬੇ ਦੀ ਸਟੇਟ ਦੀ ਸਰਕਾਰ ਹੋਵੇ, ਮਤਲਬ ਉਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਇਸ ਗੱਲ ਦਾ ਕੋਈ ਖਿਆਲ ਨਹੀਂ ਕਿ ਇੱਕ ਪਰਿਵਾਰ ਜਿਹੜਾ, ਜਿਵੇਂ ਉਹਨਾਂ ਨੇ ਦੱਸਿਆ ਕਿ 2 ਕਿੱਲੇ ਚੋਂ 1 ਕਿੱਲਾ ਤਾਂ ਅਸੀਂ ਵੇਚਤਾ, ਉਹਦੇ ਸਿਰ ਤੇ ਹੀ ਮਕਾਨ ਬਣਾਇਆ।
ਬਿਲਕੁਲ ਬਿਲਕੁਲ, ਇੱਥੋਂ ਦੇ ਹਾਲਾਤ ਕੁਲਵਿੰਦਰ ਬਹੁਤ ਮਾੜੇ ਹਾਲਾਤ ਸੀਗੇ ਉਸ ਟਾਈਮ ਦੇ, ਤਾਂ ਹੋਰ ਮਾੜੇ ਹਾਲਾਤ ਸੀਗੇ, ਅੱਜ ਵੀ ਮਾੜੇ ਆ। ਅੱਜ ਵੀ ਪਰਿਵਾਰ ਇਦਾਂ ਹੀ ਬੈਠਾ ਹੋਇਆ, ਕਿੱਦਾਂ ਉਹ ਲੈਂਟਰ ਪਾ ਲੂਗਾ ਜਿਹੜਾ ਲੈਂਟਰ ਉਹ ਡਿੱਗ ਗਿਆ। ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰ ਹੈਗੀ ਆ, ਔਰ ਤਸਵੀਰ ਇੱਕ ਘਰ ਦੀ ਨਹੀਂ ਹੈ, ਇੱਥੇ ਕਈ ਘਰਾਂ ਦੀ ਹੈ।
ਹੂੰ ਹੂੰ ਹੂੰ
ਤੁਸੀਂ ਉਹ ਦੇਖੋ ਸਾਹਮਣੇ ਘਰ ਹੈ, ਉਹਨਾਂ ਨੇ ਪਾਇਆ, ਉਹ ਦੁਕਾਨ ਦੀ, ਉਹ ਦੁਕਾਨ ਬਣਾਈ ਉਹਨਾਂ ਨੇ, ਉਹ ਦੁਕਾਨ ਦੀ ਛੱਤ ਡਿੱਗ ਗਈ।
ਉਹ ਸਾਹਮਣੇ ਦੁਕਾਨ ਤੇ
ਔਰ ਦੂਜੇ ਤੱਕ ਕੀ ਇੱਥੇ ਆ ਦੋ ਕਮਰਿਆਂ ਵਾਲਾ ਘਰ ਹੈ, ਉਹਦੇ ਅੱਗੇ ਰਸਤਾ ਹੀ ਢਹਿ ਗਿਆ ਸਾਰਾ। ਇਹ ਸਾਰਾ ਇੱਥੇ ਜੇਸੀਬੀ ਡਿੱਗੀ ਸੀਗੀ ਪਾਣੀ ਦੇ ਵਿੱਚ, ਜੇਸੀਬੀ ਕੱਢੀ, ਇਹ ਰਸਤੇ ਜਿਹੜੇ ਖੋਰ ਅੱਜ ਵੀ ਪਈ ਹੋਈ ਹੈ, ਇਹਨੂੰ ਭਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ ਹਲੇ ਤੱਕ। ਪਿੰਡ ਵਾਸੀ ਲੱਗੇ ਹੋਏ ਨੇ ਆਪਦੇ ਪੱਧਰ ਤੇ ਲਿਆ ਲਿਆ ਕੇ ਪਾਈ ਜਾਂਦੇ ਆ, ਜਾਂ ਥੋੜਾ ਬਹੁਤਾ ਜਿਹੜਾ ਕਰ ਰਿਹਾ ਹੈਗਾ।
ਉਹ ਹੜ੍ਹ ਵਾਲਾ ਹੀ, ਹੜ੍ਹ ਦੇ ਨੁਕਸਾਨ ਦੀ ਤਸਵੀਰ ਆਵੇ ਹੜ੍ਹ ਕਰਕੇ।
ਹਾਂ, ਆ ਤੁਸੀਂ ਦੇਖ ਸਕਦੇ ਹੋ ਉਹ ਗੱਟੇ ਜਿਹੜੇ ਨੇ, ਉਹ ਘਰ ਦਾ ਰਸਤਾ ਬਣਾਇਆ ਉਹਨਾਂ ਨੇ। ਉਹ ਲੜਕਾ ਉਹ ਖੁਦ ਇੱਥੇ ਮਿੱਟੀ ਪਾ ਕੇ ਆ ਰਸਤਾ ਘਰ ਨੂੰ ਉਹਨੇ ਬਣਾਇਆ ਹੈਗਾ। ਇਹ ਘਰ ਦਾ ਰਸਤਾ ਹੀ ਸਾਰਾ ਨਹੀਂ ਹੈਗਾ ਸੀਗਾ, ਟੋਇਆ ਤੁਸੀਂ ਖੁਦ ਦੇਖੋ ਕਾਫੀ ਡੂੰਘਾ ਹੈਗਾ।
ਕਿੱਡਾ ਵੱਡਾ ਖੱਡਾ ਪੈ ਚੁੱਕਿਆ ਉੱਥੇ, ਉਹਨੂੰ ਭਰਨਾ ਹੀ ਬੜਾ ਔਖਾ ਕੰਮ ਹੈ। ਕਿੰਨਾ ਤੁਸੀਂ ਲਾ ਲਓ ਵੀ ਜੇ ਇੱਥੇ ਬੰਦੇ ਕੋਲ ਰੁਜ਼ਗਾਰ ਨਹੀਂ ਤਾਂ ਉਹਨੇ ਇਹਨੂੰ ਵੀ ਭਰਨਾ ਤਾਂ ਘੱਟੋ ਘੱਟ 25-30 ਹਜ਼ਾਰ ਰੁਪਏ ਕੋਲ ਚਾਹੀਦਾ ਤੁਹਾਡੇ, ਤੁਸੀਂ ਤਾਂ ਖੱਡਾ ਭਰ ਸਕੋ।
ਹਾਂ, ਤਾਂ ਬਿਲਕੁਲ ਰੇਤਾ ਇੰਨੀ ਇੱਥੇ ਹੈਗੀ ਹੈ, ਜ਼ਮੀਨਾਂ ਦੇ ਵਿੱਚ ਰੇਤਾ ਕਾਫੀ ਹੈਗੀ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਅੱਜ ਵੀ ਇੱਥੇ ਤੱਕ ਇਹ ਕੰਮ ਨਹੀਂ ਹੋਇਆ। ਹਾਲਾਂਕਿ ਸਰਕਾਰ ਦੇ ਵੱਲੋਂ ਫੰਡ ਭੇਜਿਆ ਗਿਆ, ਰਾਹਤ ਕਾਰਜ ਵਾਸਤੇ ਭੇਜੇ ਗਏ, ਇੱਥੇ ਰਿਪੇਅਰਾਂ ਵਾਸਤੇ ਭੇਜੇ ਗਏ, ਪਰ ਲੱਗਦੀ ਨਹੀਂ।
ਹੂੰ
ਤੁਸੀਂ ਤੁਹਾਡੇ ਸਾਹਮਣੇ ਤਸਵੀਰਾਂ ਆ, ਟੋਇਆ ਦੇਖੋ ਤੁਸੀਂ ਘਰ ਦੇ ਅੱਗੇ ਕਿੱਡਾ ਵੱਡਾ, ਉਹ ਉਧਰ ਉਹ ਡਿੱਗਾ ਪਿਆ। ਬਾਥਰੂਮ ਸੀਗਾ ਜਿਹੜਾ ਉਹ ਵਿਚਾਰਿਆਂ ਦੇ ਕੋਲ ਹੈਗਾ ਸੀ, ਉਹ ਕੈਰੀ ਹੋਇਆ ਪਿਆ।
ਇਹ ਬੋਰੀਆਂ ਆਪ ਲਾ ਕੇ ਥੋੜਾ ਰਸਤਾ ਬਣਾਇਆ ਕਰਦਾ।
ਇਹ ਤਾਂ ਬੋਰੀਆਂ ਲੜਕੇ ਨੇ ਇੱਕ ਇੱਕ ਬੱਠਲ ਭਰ ਕੇ ਇਹਦੇ ਭਰ ਕੇ ਬੋਰੀ ਦੇ ਵਿੱਚ ਇਹ ਆਪ ਬਣਾਇਆ ਇਹ ਘਰਦਿਆਂ ਨੇ ਰਸਤਾ ਜਿਹੜਾ ਉਹ ਦੋ ਕਮਰਿਆਂ ਵਾਲਾ ਘਰ ਹੈਗਾ ਜੀ।
ਗੱਲਬਾਤ ਕਰ ਲਈ ਉਹਨਾਂ ਨਾਲ?
ਆਪਣਾ ਨਾਂ ਦੱਸ ਦਿਓ ਜੀ, ਤੁਹਾਡਾ ਪਿੰਡ ਕਿਹੜਾ?
ਜੀ, ਮੇਰਾ ਪਿੰਡ ਹੈ ਗੱਟੀ ਰਾਜੋਕੇ ਤੇ ਪਿੰਡ ਬਲਵੰਤ ਸਿੰਘ ਮੇਰਾ ਨਾਮ।
ਬਲਵੰਤ ਜੀ, ਆ ਤੁਹਾਡਾ ਕਿੰਨੇ ਕੁ ਹੜ੍ਹਾਂ ਦੇ ਟਾਈਮ ਆਇਆ ਸੀ ਜਿਹੜਾ ਤੁਹਾਡਾ ਇੱਥੇ ਆ ਖੱਡਾ ਪੈ ਗਿਆ ਹੈ? ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਟਾਈਮ ਤਾਂ ਹੁਣ ਹੋ ਗਿਆ, ਜਦੋਂ ਦਾ ਹੜ੍ਹ ਆਇਆ ਉਦੋਂ ਦੀ ਹੋਈ ਹੈ। ਹਾਂਜੀ।
ਤੇ ਉਹ ਤੋਂ ਬਾਅਦ ਕਦੇ ਕਿਸੇ ਨੇ ਕੋਈ ਠੀਕ ਕਰਾਉਣ ਦੀ ਕੋਸ਼ਿਸ਼ ਨਹੀਂ ਕਰੀ? ਤੁਹਾਡੇ ਘਰ ਦਾ ਰਸਤਾ ਵੀ ਬੰਦ।
ਕੋਈ ਨਹੀਂ, ਕੋਈ ਕਿਸੇ ਨਹੀਂ, ਸਾਡਾ ਰਸਤਾ ਇਵੇਂ ਹੀ ਹੈ, ਬਸ ਅਸੀਂ ਆਪ ਹੀ ਗੱਟੇ ਲਾਏ ਨੇ ਬਸ।
ਆ ਬੋਰੀਆਂ ਤੁਸੀਂ ਆਪ ਲਾਈਆਂ?
ਹਾਂਜੀ, ਅਸੀਂ ਆਪ ਲਾਈਆਂ ਨੇ ਬੋਰੀਆਂ।
ਕੋਈ ਆਇਆ ਨਹੀਂ ਕਦੇ ਕਿਸੇ ਨੇ ਵੀ?
ਨਹੀਂ ਨਹੀਂ ਜੀ, ਕੋਈ ਨਹੀਂ ਆਇਆ ਸੀ, ਕਿਉਂ ਕੋਈ ਆਇਆ ਕੋਈ।
ਤੁਹਾਡੀ ਕਿੰਨੀ ਕੁ ਜਗ੍ਹਾ ਉੱਥੇ ਆਹ ਮਕਾਨ ਤੁਹਾਡਾ ਹੈ?
ਇਹ ਸਾਡਾ ਇੱਥੇ 10 ਕੁ ਮਰਲੇ ਥਾਂ ਹੈਗੀ ਸਾਰੀ ਤੋੜ।
ਅੱਛਾ।
ਹਾਂਜੀ, ਆਹ ਇੱਕ ਮਕਾਨ ਹੀ ਬਚਾ ਸਾਡਾ, ਬਾਕੀ ਇਹ ਫਲੱਸ਼ਾਂ ਫਲੂਸ਼ਾਂ ਸਭ ਸਪਾ ਹੋ ਗਿਆ।
ਅੱਛਾ।
ਹਾਂਜੀ।
ਤੇ ਮਤਲਬ ਹੁਣ ਤੁਹਾਡੇ ਘਰ ਨੂੰ ਇੱਕ ਚੱਜ ਦਾ ਰਸਤਾ ਤੱਕ ਨਹੀਂ ਹੈਗਾ ਇਹ ਤਸਵੀਰ ਤੁਸੀਂ।
ਨਹੀਂ ਜੀ, ਰਸਤਾ ਨਹੀਂ ਸਾਡੇ ਘਰ ਨੂੰ ਹੈਗਾ। ਹਾਂ, ਇੱਥੇ ਮੇਰੀ ਆਟੋ ਹੀ ਉਹ ਪਿੱਛੇ ਥੋੜਾ ਆ ਗੁਆਂਢੀ ਘਰ ਰੁਕਦਾ ਮੈਂ ਆਟੋ ਵਾਲੀ। ਹਾਂਜੀ, ਮੈਂ ਆਟੋ ਚਲਾਉਣਾ।
ਆਟੋ ਚਲਾਉਂਦੇ, ਆਟੋ ਗੁਆਂਢੀਆਂ ਦੇ ਘਰ ਚਲਾਉਂਦੇ?
ਹਾਂ, ਗੁਆਂਢੀ ਚ ਉਹ ਹੁਣ ਰਸਤੇ 'ਤੇ ਖੜੀ ਆ।
ਅੱਛਾ।
ਹਾਂ, ਸਾਹਮਣੇ ਕੀ ਖੜੀ ਸਾਡੀ।
ਨਹੀਂ ਕਦੇ ਕੋਈ ਆਇਆ ਹੀ ਨਹੀਂ, ਮਤਲਬ ਕੋਈ ਨਹੀਂ ਆਇਆ ਪ੍ਰਸ਼ਾਸਨ?
ਨਹੀਂ ਆਇਆ ਜੇ ਆਇਆ ਹੁੰਦਾ ਤਾਂ ਫਿਰ ਤੁਹਾਨੂੰ ਪਤਾ ਦੱਸ ਨਾ ਦਿੰਦੇ ਜਨਾਬ। ਨਹੀਂ ਆਇਆ।
ਤੇ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਜੇ ਤੁਸੀਂ ਆਪਦੇ ਆਪ ਕੰਮ ਕਰਾਉਣਾ ਹੋਵੇ, ਭਰਾਉਣਾ ਹੋਵੇ, ਭਰਤ ਪਾਉਣਾ ਹੋਵੇ, ਕਿੰਨਾ ਖਰਚਾ ਤੁਹਾਡਾ?
ਸਾਡਾ ਜੀ ਇੱਥੇ ਆ ਜਾਂਦਾ 10,000।
10,000 ਰੁਪਏ ਦਾ ਖਰਚਾ ਹੋ ਜਾਊਗਾ ਘੱਟੋ ਘੱਟ ਹੋ ਜਾਊਗਾ ਇੰਨਾ।
ਹਾਂਜੀ, 10,000, 10,000 ਆ ਜਾਂਦਾ ਖਰਚਾ। ਹਾਂਜੀ।
ਤੇ ਤੁਸੀਂ ਆਟੋ ਚਲਾਉਂਦੇ ਹੋ?
ਹਾਂਜੀ, ਆਟੋ ਚਲਾਉਂਦੇ, ਆਟੋ ਚਲਾਉਂਦੇ।
ਕਿੰਨੇ ਜੀ ਹੋ ਤੁਸੀਂ ਪਰਿਵਾਰ 'ਚ?
ਅਸੀਂ ਹੈਗੇ ਜੀ ਤਿੰਨ ਆ ਜੀ ਵਾਲੇ ਟਾਈਮ, ਬੱਚੇ ਵਿਆਹ ਗਏ।
ਤਿੰਨ ਜੀ। ਅੱਛਾ।
ਹਾਂਜੀ, ਦੋ ਕੁੜੀਆਂ ਸੀ ਵਿਆਹ ਲਿਆ।
ਅੱਛਾ, ਹੁਣ ਤੁਹਾਡਾ ਬੇਟਾ ਕੀ ਕਰਦਾ?
ਹਾਂਜੀ, ਇਹ ਅੱਗੇ ਪੜ੍ਹਦਾ ਸੀ, ਹੁਣ ਬਸ ਪੜ੍ਹਾਈ ਛੱਡਤੀ ਨੇ। ਹੁਣ ਵੈਸੇ ਆ ਸੇਵਾ ਹੀ ਹੈ ਡੰਗਰਾਂ ਨੂੰ ਕਰਨਾ, ਘਰ ਸਿੱਧੇ ਟਾਈਮ ਪਏ ਲਈ।
ਤੇ ਆਟੋ ਤੇ ਤੁਸੀਂ ਮਾੜਾ ਮੋਟਾ ਜਿਹੜਾ ਡੰਗਰਾਂ ਦਾ ਉਹਦੇ ਸਿਰ ਤੇ ਹੀ ਸਾਰਾ ਤੁਹਾਡਾ ਗੁਜ਼ਾਰਾ, ਕੋਈ ਜ਼ਮੀਨ ਵਗੈਰਾ ਕੁਛ?
ਹਾਂਜੀ ਹਾਂਜੀ, ਸਾਰਾ ਕੁਛ। ਜ਼ਮੀਨ ਹੈਗੀ ਹੈ ਥੋੜ੍ਹੀ ਹੈ ਬਸ, ਕਣਕ ਹੁੰਦੀ ਖਾਣ ਨੂੰ, 3 ਕਨਾਲਾਂ ਸਿਰਫ ਹੈ।
ਅੱਛਾ। ਅੱਛਾ।
3 ਕਨਾਲਾਂ ਥਾਂ ਹੈ।
ਤੇ ਤੁਹਾਡੇ ਵਾਂਗੂ ਇੱਥੇ ਤੁਹਾਨੂੰ ਕਿੰਨੇ ਕੁ ਘਰ ਲੱਗਦੇ ਆ ਜਿਨ੍ਹਾਂ ਦਾ ਐਡਾ ਕੁ ਨੁਕਸਾਨ ਹੋ ਗਿਆ ਵੀ ਘਰ ਤੜੇੜੇ ਗਏ ਆ, ਜਿਨ੍ਹਾਂ ਨੂੰ ਹੁਣ ਤੱਕ ਕੁਝ ਦਿੱਤਾ ਹੀ ਨਹੀਂ ਕਿਸੇ ਨੇ, ਕਿਸੇ ਨੂੰ ਵੀ ਨਹੀਂ ਮਿਲਿਆ ਉਰੇ?
ਸਾਰਾ ਉਹ ਸਾਹਮਣੇ ਖੜਾ, ਉਹ ਸਾਹਮਣੇ ਘਰ ਖੜਾ, ਉਹਨਾਂ ਦੀ ਸਾਰਾ ਸਪਾ ਹੋਇਆ ਪਿਆ। ਉਹਨਾਂ ਨੂੰ ਖਰੇ ਮਿਲਿਆ ਕਿ ਨਹੀਂ ਮਿਲਿਆ, ਸਾਨੂੰ ਤਾਂ ਨਹੀਂ ਪਤਾ।
ਤੇ ਤੁਸੀਂ ਦੇਖ ਸਕਦੇ ਹੋ ਜੀ ਇਹ ਹਾਲਾਤ ਨੇ ਹੜ੍ਹਾਂ ਤੋਂ ਬਾਅਦ ਕੀ ਸਥਿਤੀ ਹੈ ਵੀ ਇਹ ਪਰਿਵਾਰ ਦੇ ਘਰ ਨੂੰ ਜਿਹੜਾ ਰਸਤਾ ਜੋੜਦਾ ਸੀ ਮੇਨ ਰਸਤੇ ਦੇ ਨਾਲ, ਉਹ ਹਾਲੇ ਤੱਕ ਪੂਰਿਆ ਨਹੀਂ ਗਿਆ। ਮਤਲਬ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ 10,000 ਰੁਪਏ ਦਾ ਖਰਚਾ, ਉਹਨਾਂ ਨੇ ਦੱਸਿਆ ਕਿ ਇੰਨਾ ਕੁ ਆ ਸਕਦਾ ਹੈ, ਪਰ ਕਿਉਂਕਿ ਖੁਦ ਆਟੋ ਰਿਕਸ਼ਾ ਉਹ ਚਲਾਉਂਦੇ ਨੇ, ਖੇਤੀਬਾੜੀ ਕੋਈ ਜ਼ਿਆਦਾ ਹੈ ਨਹੀਂ, ਤਾਂ ਉਸੇ ਸਿਰ ਦੇ ਉੱਤੇ ਨਿਰਭਰ ਕਰਦਾ। ਪਰ ਸਵਾਲ ਇਹ ਹੈ ਕਿ ਇਹ ਇੱਕ ਤਰਾਸਦੀ ਸੀ ਇਸ ਇਲਾਕੇ ਦੀ, ਉਸ ਤਰਾਸਦੀ ਦੇ ਵਿੱਚ ਸਰਕਾਰਾਂ ਨੇ ਇਹਨਾਂ ਲੋਕਾਂ ਦੀ ਮਦਦ ਕਰਨੀ ਸੀ, ਪਰ ਅੱਜ ਤੱਕ ਕੋਈ ਨਹੀਂ ਆਇਆ, ਨਾ ਹੀ ਕਿਸੇ ਨੇ ਕੋਈ ਸਾਰ ਲਈ ਹੈ। ਆਹ ਰਸਤਾ ਤੁਸੀਂ ਦੇਖ ਸਕਦੇ ਹੋ, ਇਹ ਰਸਤਾ ਇੱਕ ਗਵਾਹੀ ਭਰਦਾ ਹੈ ਕਿ ਸਰਹੱਦੀ ਇਲਾਕੇ ਦੇ ਲੋਕਾਂ ਦੀ ਸਾਡੇ ਸੂਬੇ ਦੀ ਸਰਕਾਰ ਨਾਲ ਕਹਿ ਲਓ ਜਾਂ ਦੇਸ਼ ਦੀ ਸਰਕਾਰ ਨਾਲ ਜਿਹੜੀ ਦੂਰੀ ਹੈ, ਉਹਨੂੰ ਮਿਲਾਉਣ ਦੇ ਵਿੱਚ ਇਹ ਜਿਹੜਾ ਰਸਤਾ ਹੈ ਉਹ ਇਸ ਦੂਰੀ ਨੂੰ ਜਿਹੜਾ ਹੈ ਉਹ ਵਿਖਾਉਂਦਾ ਹੈ, ਤੇ ਖੱਡਾ ਵੀ ਉਸ ਦੂਰੀ ਨੂੰ ਵਿਖਾਉਂਦਾ ਹੈ ਕਿ ਸਰਕਾਰਾਂ ਕਿੰਨੀਆਂ ਕੁ ਦੂਰ ਨੇ ਸਰਹੱਦੀ ਖੇਤਰ ਦੇ ਲੋਕਾਂ ਤੋਂ, ਜਿਨ੍ਹਾਂ ਨੂੰ ਬੁਨਿਆਦੀ ਸਹੂਲਤਾਂ ਨੁਕਸਾਨ ਦੇ ਵਿੱਚ, ਤਰਾਸਦੀ ਦੇ ਵਿੱਚ ਲੋੜ ਸੀ ਸਰਕਾਰਾਂ ਦੀ, ਪਰ ਇਸ ਦੇ ਬਾਵਜੂਦ ਵੀ ਉਹ ਇਹਨਾਂ ਲੋਕਾਂ ਤੱਕ ਨਹੀਂ ਪਹੁੰਚ ਸਕੀਆਂ।